ਤੁਸੀਂ ਸਾਰੇ ਜਾਣਦੇ ਹੋ ਕਿ ਅਮਰੀਕਾ ਬਹੁਤ ਸਾਰੇ ਦੇਸ਼ਾਂ ਨੂੰ, ਜਿਹ 'ਚ ਭਾਰਤ ਵੀ ਇੱਕ ਹੈ, ਧਮਕੀਆਂ ਦੇ ਰਿਹਾ ਕਿ ਮੈਂ ਟੈਰਿਫ ਲਾਉਣਾ, ਟੈਰਿਫ ਲਾਉਣਾ, ਟੈਰਿਫ ਲਾਉਣਾ। ਉਹ ਲਾ ਵੀ ਦਿੱਤਾ। ਦੂਸਰੇ ਪਾਸੇ ਜਦੋਂ ਟ੍ਰੇਡ ਨੂੰ ਲੈ ਕੇ ਗੱਲ ਹੋਈ ਤਾਂ ਉਹਨੇ ਹਿੰਦੁਸਤਾਨ 'ਤੇ ਦਬਾਅ ਪਾਇਆ ਕਿ ਤੁਸੀਂ ਜਿੰਨੇ ਵੀ ਡੇਅਰੀ ਪ੍ਰੋਡਕਟ ਹੈ, ਉਹ ਜਿਹੜਾ ਤੁਸੀਂ ਇੱਥੋਂ ਇੰਪੋਰਟ ਕਰਦੇ ਆ, ਉਹਦੇ 'ਤੇ ਆਪਣਾ ਡਿਊਟੀ, ਆਪਣਾ ਟੈਰਿਫ ਜਿਹੜਾ ਘਟਾ ਦਿਓ, ਤਾਂ ਕਿ ਅਮਰੀਕਾ ਜਿਹੜਾ ਹੈ ਆਪਣੇ ਡੇਅਰੀ ਪ੍ਰੋਡਕਟ ਨੂੰ ਇੰਡੀਆ 'ਚ ਵੇਚ ਸਕੇ। ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹ ਸਟੈਂਡ ਲੈਂਦੇ ਹੋਏ ਕਿਸਾਨ ਦੇ ਹਿੱਤ ਵਿੱਚ ਔਰ ਜਿੰਨੇ ਵੀ ਦੁੱਧ ਪੈਦਾ ਕਰਨ ਵਾਲੇ ਲੋਕ ਨੇ, ਚਾਹੇ ਉਹ ਡੈਰੀਆਂ ਆ, ਚਾਹੇ ਵੱਡੇ ਕੋਆਪਰੇਟਿਵ ਸੁਸਾਇਟੀ ਹੈ, ਚਾਹੇ ਵੇਰਕਾ ਆ, ਅਮੂਲ ਹੈ, ਨੰਦਨੀ ਹੈ, ਇੱਦਾਂ ਦੀਆਂ ਜਿੰਨੀਆਂ ਵੀ ਕੋਆਪਰੇਟਿਵ ਸੁਸਾਇਟੀਆਂ ਆ, ਉਹਨਾਂ ਸਾਰਿਆਂ ਦੇ ਹਿੱਤ ਨੂੰ ਦੇਖਦੇ ਹੋਏ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਸਖਤ ਸਟੈਂਡ ਲਿਆ ਕਿ ਅਸੀਂ ਇਹ ਟੈਰਿਫ ਨਹੀਂ ਘਟਾਉਣਾ। ਇੱਕ ਤਾਂ ਇਕਨੋਮਿਕ ਫੈਕਟਰ ਹੈ, ਦੂਸਰਾ ਕੀ ਫੈਕਟਰ ਹੈ ਕਿ ਜੇ ਟੈਰਿਫ ਅਸੀਂ ਉੱਥੇ ਘਟਾ ਦਿੰਦੇ ਹਾਂ, ਅਮਰੀਕਾ ਦਾ ਦੁੱਧ ਦਹੀਂ ਇੱਥੇ ਆਉਣਾ ਸ਼ੁਰੂ ਹੋ ਜਾਂਦਾ, ਤਾਂ ਸਾਡਾ ਜਿਹੜਾ ਕਿਸਾਨ ਹੈ ਇਸ ਇੰਡਸਟਰੀ ਉੱਤੇ, ਡੈਰੀ, ਛੋਟੇ ਛੋਟੇ ਡੈਰੀਆਂ ਹੈ, ਦੋ ਦੋ ਮੱਝਾਂ ਰੱਖੀਆਂ, ਇੱਕ ਮੱਝ ਰੱਖੀ ਹੋਈ ਹੈ, ਇੱਕ ਗਾਂ ਰੱਖੀ ਹੋਈ ਹੈ, ਜਾਂ ਜ਼ਿਆਦਾ ਵੀ ਲੋਕ ਡੈਰੀ ਦਾ ਕੰਮ ਕਰਦੇ ਆ, ਫਿਰ ਕੋਆਪਰੇਟਿਵ ਸੁਸਾਇਟੀਆਂ ਬਹੁਤ ਵੱਡੀਆਂ ਬਣੀਆਂ ਹੋਈਆਂ, ਉਹਨਾਂ 'ਤੇ ਇਹਦਾ ਇਕਨੋਮਿਕਲੀ ਬਹੁਤ ਬੈਡ ਇਫੈਕਟ ਪੈਣਾ। ਕਿਉਂ? ਕਿਉਂਕਿ ਅਮਰੀਕਾ ਇੱਕ ਬਹੁਤ ਵੱਡਾ ਦੇਸ਼ ਹੈ, ਉਹਦੇ 'ਚ ਫਾਰਮ ਹਾਊਸਿਸ ਬਹੁਤ ਵੱਡੇ ਵੱਡੇ ਨੇ। ਤੀਸਰਾ, ਜਿਹੜਾ ਉਹਦਾ ਦੁੱਧ ਪੈਦਾ ਕਰਨ ਦਾ ਢੰਗ ਹੈ, ਉਹ ਵੀ ਸਾਡੇ ਨਾਲ ਉਹ ਮੇਲ ਨਹੀਂ ਖਾਂਦਾ, ਕਿਉਂਕਿ ਉਹਦੇ ਪਸ਼ੂ ਜਿਹੜੇ ਨੇ, ਉਹ ਉਹਨਾਂ ਦੇ ਜਿਹੜੇ ਇੰਜੈਕਸ਼ਨ ਲੱਗਦੇ ਨੇ ਜਾਂ ਉਹਨਾਂ ਨੂੰ ਫੀਡ ਦਿੱਤੀ ਜਾਂਦੀ ਹੈ, ਉਹ ਸਾਰੀ ਵੈਜੀਟੇਰੀਅਨ ਨਹੀਂ ਹੈ। ਉਸ ਫੀਡ ਜਿਹੜੀ ਹੈ ਉਹ ਨੋਨ ਵੈਜ ਵੀ ਉਹਨਾਂ ਨੂੰ ਸਰਵ ਕਰਦੇ ਨੇ। ਉਹਦਾ ਦੁੱਧ, ਉਹਦਾ ਦਹੀਂ ਆ ਕੇ ਹਿੰਦੁਸਤਾਨ 'ਚ ਜਦੋਂ ਵਿਕੇਗਾ ਤਾਂ ਇਹ ਧਾਰਮਿਕ ਆਸਥਾ ਨੂੰ ਵੀ ਜਿਹੜਾ ਹੈ ਉਹ ਫਰਕ ਪਾਏਗਾ। ਦੂਜਾ, ਇਹ ਜਿਹੜਾ ਸਾਡਾ ਪ੍ਰੋਸੈਸਿੰਗ ਹੋ ਰਿਹਾ ਦੁੱਧ, ਦਹੀਂ ਜਮਾਨੇ ਹਾਂ, ਪਨੀਰ ਅਸੀਂ ਵੇ ਵੇਚਦੇ ਹਾਂ, ਕੁਲਫੀਆਂ ਅਸੀਂ ਵੇਚਦੇ ਹਾਂ, ਉਹਨਾਂ 'ਤੇ ਵੀ ਇਸ ਚੀਜ਼ ਦਾ ਬਹੁਤ ਵੱਡਾ ਅਸਰ ਹੋਏਗਾ। ਜਦ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਨਾਅਰਾ ਦਿੱਤਾ ਮੇਕ ਇਨ ਇੰਡੀਆ, ਵੀ ਅਸੀਂ ਦੇਸ਼ 'ਚ ਬਣਿਆ ਹੋਇਆ ਹੀ ਉਤਪਾਦਨ ਜਿਹੜਾ ਹੈ ਉਹਨੂੰ ਸੇਲ ਕਰਨਾ, ਉਹਨੂੰ ਹੀ ਅਸੀਂ ਵੇਚਣਾ, ਤਾਂ ਉਹਦੇ ਉੱਤੇ ਵੀ ਬਹੁਤ ਵੱਡਾ ਇਫੈਕਟ ਪਏਗਾ ਜਦੋਂ ਅਸੀਂ ਇਹ ਟੈਰਿਫ ਨੂੰ ਛੱਡਦੇ ਹਾਂ। ਇਹ ਸਾਡੀਆਂ ਆਸਥਾਵਾਂ 'ਤੇ ਵੀ ਜਿਹੜਾ ਹੈ ਉਹ ਅਟੈਕ ਕਰਨ ਵਾਲੀ ਗੱਲ ਹੈ, ਇੱਕ ਆਰਥਿਕ ਤੌਰ 'ਤੇ ਵੀ, ਸੰਸਕ੍ਰਿਤ ਤੌਰ 'ਤੇ ਵੀ ਅਤੇ ਧਾਰਮਿਕ ਤੌਰ ਤੇ ਵੀ। ਤੇ ਇਹਨੂੰ ਸਵਦੇਸ਼ੀ ਹਿੱਤ, ਸੰਸਕ੍ਰਿਤਿਕ ਹਿੱਤ ਤੇ ਆਰਥਿਕ ਹਿੱਤ, ਤਿੰਨ ਚੀਜ਼ਾਂ ਦੇ ਕੰਬੀਨੇਸ਼ਨ ਨੂੰ ਅਸੀਂ ਦੇਖਦੇ ਹਾਂ ਕਿ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਟੈਂਡ ਲੈ ਲਿਆ ਕਿ ਅਸੀਂ ਟੈਰਿਫ ਨਹੀਂ ਘਟਾਉਣਾ, ਇਹ ਮੈਂ ਸਮਝਦਾ ਕਿ ਇਹ ਬਹੁਤ ਵੱਡਾ ਇੱਕ ਇਹਨਾਂ ਨੇ ਫੈਸਲਾ ਲਿਆ। ਮੈਂ ਅੱਜ ਤੁਹਾਡੇ ਰਾਹੀਂ ਜਨਤਾ ਨੂੰ ਇਹ ਦੱਸਣਾ ਚਾਹੁੰਦਾ ਕਿ ਆਪਾਂ ਸਵਦੇਸ਼ੀ ਅਪਣਾਈਏ, ਅਸੀਂ ਆਪਣੇ ਦੇਸ਼ ਦੀ ਬਣੀਆਂ ਹੋਈਆਂ ਚੀਜ਼ਾਂ ਨੂੰ ਪਿਆਰ ਕਰੀਏ, ਤਾਂ ਹੀ ਜਿਹੜੇ ਇਹ ਲੋਕਾਂ ਨੇ ਸਾਨੂੰ ਚੈਲੰਜ ਦਿੱਤੇ ਆ ਉਹਨੂੰ ਅਸੀਂ ਮੀਟ ਵਿਦ ਕਰ ਸਕਦੇ ਹਾਂ। ਮੈਂ ਸਿਰਫ ਇਸ ਇੱਕ ਛੋਟੇ ਜਿਹੇ ਪੁਆਇੰਟ ਤੇ ਹੀ ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਸੀ ਉਹ ਬੁਲਾਈ ਸੀ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਕਿੱਡਾ ਵੱਡਾ ਅਟੈਕ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਔਰ ਧਾਰਮਿਕ ਤੌਰ ਤੇ ਅਮਰੀਕਾ ਜਿਹੜੀ ਸੀ ਉਹ ਪਲੈਨਿੰਗ ਕਰ ਰਿਹਾ ਸੀ, ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਟੈਂਡ ਲੈ ਕੇ ਉਸ ਅਟੈਕ ਨੂੰ ਜਿਹੜਾ ਹੈ ਉਹ ਰੋਕਿਆ।